ਹਾਂਜੀ ਪੰਜਾਬੀਓ, ਕੀ ਹਾਲ ਆ ਵੀਰੇ? ਵੀਰੇ, ਮੈਂ ਇੱਕ ਆ ਵੀਡੀਓ ਦਿਖਾਉਣ ਲੱਗਿਆ ਤੁਹਾਨੂੰ। ਇੱਕ ਜੋੜਾ ਨਾ, ਉਹ ਰੀਲਾਂ ਲੂਲਾਂ ਬਣਾਉਂਦੇ ਨੇ ਅੱਜ ਕੱਲ੍ਹ, ਉਹ ਗਏ ਨੇ ਇੱਕ ਨਸ਼ਾ ਛਡਾਊ ਦੁਕਾਨ ਆ ਕਿਸੇ ਦੀ, ਕੋਈ ਵੈਦ ਆ ਕਿ ਡਾਕਟਰ ਆ, ਉਹ ਮੈਨੂੰ ਨਹੀਂ ਪਤਾ, ਰੱਬ ਜਾਣਦਾ ਵੀ ਵੈਦ ਆ ਕੋਈ ਡਾਕਟਰ ਆ, ਜਾਣੀ ਹੈ ਨਸ਼ਾ ਛਡਾਊ ਵਾਲਾ ਜੁਗਾੜ। ਉੱਥੇ ਜਾ ਕੇ ਉਹਨਾਂ ਦੋਹਾਂ ਨੇ ਆ ਵੀਡੀਓ ਬਣਾਈ ਆ ਤੇ ਮੈਂ ਤੁਹਾਨੂੰ ਇਹ ਵੀਡੀਓ ਦਿਖਾਉਣ ਲੱਗਿਆ ਤੇ ਬ- ਇਹ ਵੀਡੀਓ ਦਿਖਾਉਣ ਤੋਂ ਬਾਅਦ ਵਿੱਚ ਆਪਾਂ ਚਰਚਾ ਕਰਦੇ ਹਾਂ ਵੀ ਇਹ ਬੂਥੀ ਹੈ ਫੀਮ ਖਾਣ ਵਾਲੀ, ਭੁੱਕੀ ਖਾਣ ਵਾਲੀ ਬੂਥੀ ਤੁਹਾਨੂੰ ਇਹ ਲੱਗਦੀ ਆ? ਠੀਕ ਹੈ ਨਾ? ਐਵੇਂ ਫੀਮ ਤੇ ਭੁੱਕੀ ਨੂੰ ਬਦਨਾਮ ਕਰੀ ਜਾਂਦੇ ਨੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਜੀ ਡਾਕਟਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਲੱਕੀ ਦੀ ਪ- ਤੁਹਾਨੂੰ ਪਤਾ ਨਸ਼ਾ ਕਰਨ ਦੀ ਬੜੀ ਗੰਦੀ ਆਦਤ ਸੀ, ਫੀਮ ਤੇ ਭੁੱਕੀ ਖਾਂਦੇ ਸੀ ਇਹ, ਤੇ ਸਾਡੇ ਘਰ ਲੜਾਈ ਵੀ ਬਹੁਤ ਰਹਿੰਦੀ ਸੀ ਤੇ ਮੈਂ ਆਨਲਾਈਨ ਦੇਖੀ ਸੀ ਤੁਹਾਡੀ ਐਡ ਤੇ ਮੈਂ ਪੰਦਰਾਂ ਦਿਨਾਂ ਦੀ ਮੰਗਾਈ ਸੀ, ਬਹੁਤ ਫਰਕ ਆ।
ਠੀਕ ਹੈ ਜੀ, ਠੀਕ ਹੈ।
ਤੁਸੀਂ ਦੇਖਦੇ ਹੋ ਫੇਸ ਵੀ ਥੋੜਾ ਜਿਹਾ ਭਰ ਗਿਆ, ਬੜਾ ਬੁਰਾ ਹਾਲ ਸੀ ਇਹਨਾਂ ਦਾ ਜੀ।
ਬਾਕੀ ਤਾਂ ਲੱਕੀ ਦੱਸੂਗਾ ਵੀ ਲੱਕੀ ਹੁਣ ਕਿਵੇਂ ਫੀਲ ਕਰ ਰਿਹਾ, ਜਿਹੜਾ ਨਸ਼ਾ ਛੱਡਤਾ ਆਪਾਂ ਨੇ ਪੰਦਰਾਂ ਦਿਨ ਹੋ ਗਏ ਜਿਵੇਂ, ਪੰਦਰਾਂ ਦਿਨਾਂ ਚੋਂ ਕੋਈ ਨਸ਼ੇ ਦੀ ਤੋੜ ਜਾਂ ਕੋਈ ਵੀ ਭਾਲ ਤੁਹਾਨੂੰ ਕੋਈ ਲੱਗੀ ਕਿਸੇ ਵੀ ਤਰ੍ਹਾਂ ਦੀ ਦਵਾਈ ਤੋਂ?
ਨਹੀਂ ਨਹੀਂ ਡਾਕਟਰ ਸਾਹਿਬ, ਮੈਨੂੰ ਪਹਿਲੇ ਦਿਨ ਹੀ ਮੈਨੂੰ ਐਦਾਂ ਸੀ ਕਿ ਮੈਂ ਤਾਂ ਨਹੀਂ ਸੀ ਛੱਡਦਾ, ਮੈਨੂੰ ਐਦਾਂ ਸੀ ਕਿ ਮੈਨੂੰ ਪਹਿਲੇ ਦਿਨ ਕੋਈ ਤੋੜ ਨਾ ਲੱਗੇ, ਪਰ ਤੁਹਾਡੀ ਦਵਾਈ ਖਾਣ ਤੋਂ ਬਿਨਾਂ ਮੈਨੂੰ ਪਹਿਲੇ ਦਿਨ ਹੀ ਕੋਈ ਤੋੜ ਨਹੀਂ ਲੱਗੀ, ਹਨਾ।
ਬਿਲਕੁਲ।
ਅੱਜ ਕੱਲ੍ਹ ਬਹੁਤ ਨਸ਼ਾ, ਕਿਉਂਕਿ ਸਾਡੇ ਘਰੇ ਕਲੇਸ਼ ਰਹਿੰਦਾ ਸੀ ਇਸੇ ਚੀਜ਼ ਦਾ। ਅੱਜ ਕੱਲ੍ਹ ਤੁਹਾਡੇ ਨਸ਼ਾ ਇੰਨਾ ਵੱਧ ਗਿਆ ਕਿ ਹਰੇਕ ਦੇ ਘਰ ਵਿੱਚ ਕਲੇਸ਼ ਰਹਿੰਦਾ। ਮੈਨੂੰ ਫਿਰ ਇੱਕ ਦਿਨ ਮੈਂ ਸੋਚੀ ਜਾਂਦਾ ਕਿ ਨਹੀਂ ਯਾਰ, ਮੇਰਾ ਘਰ ਉੱਜੜ ਰਿਹਾ, ਹਨਾ, ਕਿ ਜਿਹੜੀ ਮੇਰੇ ਪਿੱਛੇ ਆਪਦਾ ਪਰਿਵਾਰ ਛੱਡ ਕੇ ਆਈ, ਮੈਂ ਹਨਾ ਨਸ਼ਾ ਕਿਉਂ ਨਹੀਂ ਛੱਡ ਸਕਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਮੈਂ ਡਾਕਟਰ ਸਾਹਿਬ ਤੁਹਾਡੀ ਐਡ ਦੇਖ ਕੇ ਮੰਗਾਈ, ਪੰਦਰਾਂ ਦਿਨ ਦੇ ਵਿੱਚ ਮੈਨੂੰ ਬਹੁਤ ਫਰਕ।
ਹਾਂਜੀ ਵੀਰੇ, ਦੇਖ ਲਈ ਵੀਰੇ ਤੁਸੀਂ ਇਹ ਵੀਡੀਓ ਦੇਖ ਲਈ ਹੈ? ਇਹਦੇ ਵਿੱਚ ਕੀ ਕਹਿ ਰਹੀ ਹੈ ਜਨਾਨੀ? ਅਖੇ ਜੀ ਆ ਮੇਰਾ ਹਸਬੈਂਡ ਆ, ਉਹਦਾ ਨਾਮ ਲੈ ਕੇ ਵੀ ਇਹ ਫੀਮ ਭੁੱਕੀ ਬਹੁਤ ਖਾਂਦਾ, ਇਹਦੀ ਬਹੁਤ ਗੰਦੀ ਆਦਤ ਸੀਗੀ, ਹੈ ਨਾ, ਤੁਹਾਡਾ ਧੰਨਵਾਦ। ਪਹਿਲਾਂ ਤਾਂ ਮੈਂ ਉਹ ਡਾਕਟਰ ਤੋਂ ਹੈਰਾਨ ਹੈ, ਇਹ ਪਹਿਲਾਂ ਡਾਕਟਰ 'ਚ ਕੀ ਹੈ, ਵੈਦ ਆ ਜਿਹੜਾ ਬਿੱਜੂ ਵੀ ਦੱਸ ਤੂੰ ਕੈਸੀਆਂ ਆਈਟਮਾਂ ਨੂੰ ਤੂੰ ਆਪਦੀ ਐਡ ਕਰਨ ਲੈ ਕੇ ਆਇਆ ਹੈ ਇੱਥੇ। ਤੇ ਦੂਜੀ ਗੱਲ ਭਾਈ ਬੀਬਾ, ਜੇ ਤੇਰਾ ਘਰ ਵਾਲਾ ਕਿਤੇ ਫੀਮ ਜਾਂ ਭੁੱਕੀ ਖਾਂਦਾ ਹੁੰਦਾ ਨਾ, ਤਾਂ ਤੁਹਾਡੇ ਘਰ 'ਚ ਕਲੇਸ਼ ਨਾ ਹੁੰਦਾ। ਐਵੇਂ ਨਾ ਫੀਮ ਭੁੱਕੀ ਨੂੰ ਬਦਨਾਮ ਕਰੀ ਜਾਓ, ਠੀਕ ਹੈ ਨਾ? ਜੇ ਕੋਈ ਚਿੱਟਾ ਚੁੱਟਾ, ਇਹਦੀ ਬੂਥੀ ਤਾਂ ਮਹਾਂਦੇਵ ਦਾ ਗੋਲਾ ਖਾਣ ਵਾਲੀ ਆ, ਤੈਨੂੰ ਲੱਗਦਾ ਵੀ ਇਹ ਫੀਮ ਭੁੱਕੀ ਖਾਣ ਵਾਲਾ ਹੈ? ਮਹਾਂਦੇਵ ਦਾ ਖੋਲਾ ਗੋਲਾ ਖਾਣ ਵਾਲੀ ਤਾਂ ਇਹਦੀ ਬੂਥੀ ਆ। ਫੀਮ ਭੁੱਕੀ ਖਾਂਦੀ ਹੁੰਦੀ ਤਾਂ ਕਲੇਸ਼ ਨਹੀਂ ਰਹਿੰਦਾ ਘਰਾਂ 'ਚ। ਚਿੱਟਾ ਪੀਣ ਵਾਲਿਆਂ ਦੇ ਘਰਾਂ 'ਚ ਕਲੇਸ਼ ਹੁੰਦਾ ਜਾਂ ਗੋਲੀਆਂ ਖਾਣ ਵਾਲਿਆਂ ਦੇ ਘਰਾਂ 'ਚ ਕਲੇਸ਼ ਹੁੰਦਾ, ਫੀਮ ਭੁੱਕੀ ਵਾਲਿਆਂ ਦੇ ਘਰਾਂ 'ਚ ਕਲੇਸ਼ ਨਹੀਂ ਹੁੰਦਾ। ਵੱਧ ਤੋਂ ਵੱਧ ਇੰਨਾ ਅਗਲਾ ਕਹਿੰਦਾ ਵੀ ਚੱਲ ਵੀ ਊਂ ਛੱਡ ਦੇ, ਪਰ ਕਲੇਸ਼ ਨਹੀਂ ਹੁੰਦਾ ਕਿਸੇ ਦੇ ਘਰੇ। ਇਹਦਾ ਨਾਲੇ ਪਹਿਲਾਂ ਮੈਨੂੰ ਐ ਨਹੀਂ, ਮੈਨੂੰ ਤਾਂ ਹਾਸਾ ਇਹਦੀ ਬੂਥੀ ਦੇਖ ਕੇ ਆਉਂਦਾ। ਤੁਹਾਨੂੰ ਲੱਗਦਾ ਵੀਰੇ ਮਹਾਂਦੇਵ ਦਾ ਗੋਲਾ ਖਾਣ ਲਈ ਤਾਂ ਬੂਥੜਾ ਇਹਦਾ? ਐਵੇਂ ਫੀਮ ਭੁੱਕੀ ਨੂੰ ਬਦਨਾਮ ਕਰੀ ਜਾਂਦੇ ਨੇ। ਗਾਉ ਬੈ ਤੋਹਰਾ ਨਾਲ ਜਿਹੜਾ ਇਹੋ ਜਿਹਾ ਤੋਂ ਐਡ ਕਰਾਉਂਦਾ। ਛੱਡ ਯਾਰ, ਦੁਰ ਫਿਟੇ ਮੂੰਹ। ਠੀਕ ਆ ਵੀਰੇ, ਧੰਨਵਾਦ ਜੀ।